ਸਸਕਾ ਮੁੰਡਾ ਕੋਲ ਅੱਜ ਸਾਹਿਲਪੁਰਿੱਤ ਦਾ ਜਿਹੜਾ ਧੋਗ ਸੀ ਧੋਗ ਉਪਰੰਤ ਬਹੁਤ ਸੰਗਤਾਂ ਆਈਆਂ ਨੇ ਕੀ ਕਹਿਣਾ ਚਾਹੋਗੇ ਔਰ ਕਿਸ ਤਰ੍ਹਾਂ ਦਾ ਪ੍ਰਸ਼ਾਸਨ ਤੋਂ ਉਮੀਦ ਕਰਦੇ ਹੋ ਮੈਂ ਸਰ ਪ੍ਰਸ਼ਾਸਨ ਤੋਂ ਉਮੀਦ ਕਰਦੇ ਜਲਦ ਤੋਂ ਜਲਦ ਦੋਸ਼ੀ ਨੂੰ ਫੜਿਆ ਜਾਏ ਅੱਜ 10 ਦਿਨ ਹੋ ਗਏ ਕੋਈ ਅੰਨੇ ਬੰਨੇ ਗੱਲ ਨਹੀਂ ਲਾਗ ਰਹੀ ਜਿਹੜੀ ਤੁਹਾਡੇ ਵੱਲੋਂ ਗੱਲਬਾਤ ਕੀਤੀ ਗਈ ਤਾਂ ਕੀ ਭਰੋਸਾ ਦਵਾਇਆ ਗਿਆ ਪ੍ਰਸ਼ਾਸਨ ਨਾਲ ਭਰੋਸਾ ਦਵਾਇਆ ਗਿਆ ਕਿ ਅਸੀਂ ਜਲਦੀ ਦੋਸ਼ੀ ਨੂੰ ਫੜਿਆ ਜਾਏਗਾ ਤੁਹਾਨੂੰ ਕੀ ਲੱਗਦਾ ਵੀ ਕਿਸ ਤਰ੍ਹਾਂ ਦੀ ਕਾਰਵਾਈ ਹੋ ਰਹੀ ਹੈ ਕਾਰਵਾਈ ਤਾਂ ਸਰ ਹੋ ਰਹੀ ਹੈ ਪਰ ਪ੍ਰੀਮਲ ਨੇ ਖਫੀ ਉਹਨਾਂ ਤੇ ਅੱਗੇ ਵੀ ਪਰਚੇ ਨੇ ਕੀ ਮੰਗ ਕਰਦੇ ਹੋ ਮੈਂ ਮੰਗ ਹੀ ਕਰਦੀ ਆ ਸਾਡੇ ਹਲਕੇ ਦੇ ਐਮਐਲ ਜਗਦੀਪ ਸਿੰਘ ਨੂੰ ਜੀ ਕਿ ਸਾਡੀ ਸੁਣਵਾਈ ਕੀਤੀ ਜਾਵੇ 10 ਦਿਨ ਹੋ ਗਏ ਨਾ ਹੀ ਸਾਡੇ ਹਲਕੇ ਦੇ ਜਗਦੀਪ ਗੋਲਡੀ ਜੀ ਇੱਥੇ ਆਏ ਨਾ ਜਿਹੜੇ ਸ਼ਹਿਰ ਵਿੱਚ ਗੱਲ ਹੋਈ ਹੈ ਫਾਜ਼ਿਲਕਾ ਚ ਨਾ ਸੋਹਣਾ ਜੀ ਆਏ ਹੁਣ ਕਿਸ ਤਰ੍ਹਾਂ ਦੀ ਜਿਹੜੀ ਪ੍ਰਸ਼ਾਸਨ ਵੱਲੋਂ ਪ੍ਰੋਸਾ ਦਿਵਾਇਆ ਜਾ ਰਿਹਾ ਜਾਂ ਕਿ ਕਿੰਨਾ ਦੀ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਇਹਦਾ ਦੇ ਜਿਹੜੇ ਸਿਰਾਤੀ ਅੰਸਰ ਨੇ ਸਰ ਕਿੰਨੀ ਕੁ ਦਿਨ ਕਾਨੂੰਨ ਤੋਂ ਪੱਜ ਜਾਣਗੇ ਪਰ ਪ੍ਰਮਾਤਮਾ ਤੋਂ ਤਾਂ ਨਹੀਂ ਪੱਜ ਸਕਦੇ ਉਹਦੇ ਕਰਦੇ ਰਹੇ ਹਨੇਰ ਨਹੀਂ ਸਰ ਕਾਨੂੰਨ ਤੋਂ ਕਿੰਨੀ ਕੁ ਦੇਰ ਪੱਜਣਗੇ ਠੀਕ ਸਾਬ ਅੱਗੇ ਬੇਨਤੀ ਕਰਦੀ ਆ ਕਿ ਮੈਨੂੰ ਇਨਸਾਫ ਦਿੱਤਾ ਜਾਵੇ ਮੇਰੇ ਬੇਟੇ ਨੂੰ ਸਾਹਿਲ ਪ੍ਰੀਤ ਨੂੰ ਕੋਈ ਕੁੱਤਾ ਬਿੱਲੀ ਨਹੀਂ ਮੇਰਾ ਮੇਰਾ ਜਵਾਨ ਖਾੜਿਆ ਪੁੱਤ ਮਾਰੇ ਉਹਨਾਂ ਨੇ ਤੇ 10 ਦਿਨ ਹੋ ਗਏ ਕੋਈ ਅੰਨੇ ਬੰਨੇ ਨਹੀਂ ਗੱਲ ਲੱਗ ਰਹੀ ਪਰ ਫਿਰ ਵੀ ਪੁਲਿਸ ਸਾਡੀ ਮਦਦ ਕਰ ਰਹੀ ਹੈ ਪਰ ਮੈਂ ਆਮ ਜਨਤਾ ਨੂੰ ਜਿਹੜੇ ਹਲਕੇ ਦੇ ਐਮਐਲ ਹੈਗੇ ਆ ਜੀ ਉਹਨਾਂ ਅੱਗੇ ਬੇਨਤੀ ਕਰਦੀ ਆ ਕਿ ਸਾਡੀ ਮਦਦ ਕੀਤੀ ਜਾਏ 20 ਮਿੰਟ ਦਾ ਰਸਤਾ ਸਰ ਫਾਇਲ ਕਾ ਸ਼ਹਿਰ ਵਿੱਚ ਐਡਾ ਕਾਂਡ ਹੋਇਆ ਕੋਰਟ ਦੇ ਬਾਹਰ ਸੋਨਾ ਜੀ ਇੱਥੇ 2 ਮਿੰਟ ਆ ਸਕਦੇ ਸੀ ਸਾਡਾ ਦੁੱਖ ਸੁਣ ਸਕਦੇ ਸੀ ਪਰ ਨਹੀਂ ਨਾ ਜਗਦੀਪ ਗੋਲਡੀ ਜੀ ਨੇ ਉਹਨਾਂ ਦੇ ਨਾਲ ਜਦੋਂ ਇਲੈਕਸ਼ਨ ਸੀ ਮੇਰੇ ਬੇਟੇ ਨੇ ਵੱਧ ਚੜ ਕੇ ਹਿੱਸਾ ਲਿਆ ਉਹਨਾਂ ਨੇ ਦੋ ਬੋਲ ਫੋਨ ਤੇ ਵੀ ਨਹੀਂ ਸਾਡੇ ਨਾਲ ਦੁੱਖ ਸੰਜਿਆ ਕੀਤਾ ਕੋਈ ਫਰਕ ਨਹੀਂ ਪੈਂਦਾ ਸੀ ਸਾਡਾ ਬੇਟਾ ਸੀ ਗਰੀਬ ਹੈ ਤਾਂ ਕੀ ਹੈ ਜਾਨ ਤੰਬੀਰ ਦੇਰੀ ਵਿੱਚ ਹੁੰਦੀ ਹੈ ਸਰ ਸਾਡੇ ਨਾਲ ਦੁੱਖ ਸਭ ਕੋ ਦੋਨਾ ਐਮਐਲ ਨੇ ਵੀ ਨਹੀਂ ਕੀਤਾ ਜੀ ਉਹਨਾਂ ਦਾ ਫਰਜ਼ ਬਣਦਾ ਸੀ ਕਿੰਨੀ ਕੁ ਦੂਰ ਹੈ ਕੋਰਟ ਤੋਂ ਤੇ ਐਮਐਲ ਸੌਣੇ ਦਾ ਘਰ ਕਿੰਨੀ ਕੁ ਦੂਰ ਹੈ 10 ਦਿਨ ਹੋ ਗਏ ਕੋਈ ਇੱਥੇ ਆਇਆ ਪ੍ਰਸ਼ਾਸਨ ਵੱਲੋਂ ਕੋਈ ਵੀ ਨਹੀਂ ਆਇਆ ਸਾਨੂੰ ਮਸਲਾ ਉਹਨਾਂ ਨੇ ਦਵਾਇਆ ਬਿਲਕੁਲ ਵੀ ਨਹੀਂ ਫਿਰ ਵੀ ਮੈਂ ਉਹਨਾਂ ਦੇ ਹੱਥ ਜੋੜ ਕੇ ਬੇਨਤੀ ਕਰਦੀ ਆ ਪੁਲਿਸ ਬਹੁਤ ਸਾਡਾ ਸਾਥ ਦੇ ਰਹੀ ਐ ਅਸੀਂ ਪੁਲਿਸ ਨੂੰ ਐਪਰੀਸ਼ੀਏਟ ਕਰਦੇ ਆ ਜਿੰਨਾ ਵੀ ਹੋ ਸਕਿਆ ਉਹ ਕਰ ਰਹੇ ਨੇ ਕਿੰਨੇ ਮਰਜੀ ਕਾਨੂੰਨ ਤੋਂ ਪਾਜ ਜਾਣ ਪਰ ਰੱਬ ਦੇ ਜਿਹੜੇ ਹੁੰਦਾ ਉਹ ਫੈਸਲਾ ਉਹਦੇ ਕਰ ਦੇ ਰਹੇ ਨੇ ਦੇਰ ਨਹੀਂ ਮੈਂ ਤਾਂ ਮੁੱਖ ਮੰਤਰੀ ਸਾਹਿਬ ਜੀ ਨੂੰ ਇਹ ਬੇਨਤੀ ਕਰਦੀ ਆ ਕਿ ਕ੍ਰਾਈਮ ਰੋਕਿਆ ਜਾਏ ਅੱਜ ਮੇਰੇ ਪੁੱਤ ਨੂੰ ਗੋਲੀ ਵੱਜੀ ਹੈ ਕੱਲ ਨੂੰ ਸਾਡੀ ਆਮ ਜਨਤਾ ਦਾ ਕੀ ਬਣੇਗਾ ਅਸੀਂ 24 ਸਾਲ ਦੇਸ਼ ਨੂੰ ਦਿੱਤੇ ਇਹਦੇ ਪਾਪਾ ਨੇ ਸੇਵਾ ਕੀਤੀ ਹੈ ਜੀ ਅੱਜ ਪੰਜਾਬ ਦਾ ਇੰਡੀਆ ਦਾ ਹਰ ਬੱਚਾ ਮਰਦ ਔਰਤ ਸੌ ਰਹੀ ਸਿਰਫ ਫੌਜੀਆਂ ਕਰਕੇ ਆਦਾ ਪਰਿਵਾਰ ਛੱਡ ਕੇ ਤੇ ਸਾਡੇ ਫੌਜੀਆਂ ਦੇ ਬੱਚਿਆਂ ਨਾਲ ਇਧਰ ਆਮ ਜਨਤਾ ਦਾ ਕੀ ਹੋਏਗਾ ਮੈਥਾ ਪ੍ਰਸ਼ਾਸਨ ਅੱਗੇ ਇਹ ਮੰਗ ਕਰਦੀਆਂ ਆਮ ਜਨਤਾ ਅੱਗੇ ਵੀ ਹੱਥ ਜੋੜ ਕੇ ਬੇਨਤੀ ਕਰਦੀਆਂ ਕਿ ਸਾਡੀ ਮਦਦ ਕੀਤੀ ਜਾਏ ਜੇ ਸਾਡੀ ਪ੍ਰਸ਼ਾਸਨ ਸੁਣੇਗਾ ਤਾਂ ਠੀਕ ਹੈ ਨਹੀਂ ਤਾਂ ਮੈਂ ਧਰਨਾ ਲਗਾਉਂਗੀ ਬਾਜਲਕਾ ਜ਼ਿਲ੍ਹੇ 'ਚ ਮੈਂ ਬਸ ਮੈਂ ਸਿਰਫ 2 ਦਿਨ ਵੇਟ ਕਰਨਾ ਪ੍ਰਸ਼ਾਸਨ ਨੇ ਸਾਡੀ ਸੁਣ ਲਈ ਇੱਕ ਵੀ ਸਾਨੂੰ ਮੁਜਰਮ ਫੜ ਕੇ ਦਿਖਾ ਦੇਣ ਅਸੀਂ ਟਰਨ ਲਗਾਵਾਂਗੇ ਸਰ ਇਹ ਨਾ ਸੋਚਣ ਕਿ ਮੇਰੇ ਬੇਟੇ ਦਾ ਭੋਗ ਪੈ ਗਿਆ ਤੇ ਚੁੱਪ ਕਰ ਜਾਣਗੇ ਮੈਂ ਤਾਂ ਇਹੀ ਜਗਦੀਪ ਗੋਲਡੀ ਮੈਂ ਉਹਨਾਂਗੇ ਬੇਨਤੀ ਕਰਦੀ ਆ ਕਿ ਤੁਹਾਡੇ ਇਲੈਕਸ਼ਨ ਸੀ ਮੇਰੇ ਬੇਟੇ ਨੇ ਵੱਧ ਚੜ ਕੇ ਹਿੱਸਾ ਲਿਆ ਸੀ ਤੁਹਾਡੇ ਨਾਲ ਉਹਨਾਂ ਨੇ ਫੋਟੋਆਂ ਵੀ ਕਰਾਈਆਂ ਕਿ ਵੀਰੇ ਨੂੰ ਆਪਾਂ ਇਹ ਸੀਟ ਜਿਤਾਉਣੀ ਐ ਸਾਰੇ ਨੌਜਵਾਨਾਂ ਨੇ ਪਰ ਉਹਨਾਂ ਦਾ ਫਰਜ਼ ਨਹੀਂ ਬਣਦਾ ਸੀ ਕਿ ਸਾਡੇ ਨਾਲ ਦੁੱਖ ਸਾਂਝਾ ਕਰਨ ਸਾਡਾ ਬੇਟਾ ਤਾਂ ਵਾਪਸ ਨਹੀਂ ਆਉਣਾ ਕਦੇ ਵੀ ਨਹੀਂ ਸਾਡਾ ਬੇਟਾ ਵਾਪਸ ਹੋਣਾ ਉਹਨਾਂ ਨਾਲ ਫਰਜ਼ ਬਣਦਾ ਸੀ ਸਾਡੇ ਨਾਲ ਦੁੱਖ 2 ਮਿੰਟੀ ਦੁੱਖ ਸੁਖ ਸਾਂਝਾ ਕਰ